ਇੱਕ ਵਿਅਕਤੀ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਛਾਣ 47 ਸਾਲਾ ਜਗਮੋਹਨ ਸਿੰਘ ਵਜੋਂ ਹੋਈ ਹੈ, ਜੋ ਕਿ ਪਿੰਡ ਸੰਧਵਾਂ ਦਾ ਰਹਿਣ ਵਾਲਾ ਹੈ ਤੇ ਇਸ ਮਾਮਲੇ ਵਿੱਚ ਸਦਰ ਕੋਟਕਪੂਰਾ ਪੁਲਿਸ ਨੇ ਉਸ ਦੇ ਭਰਾ ਦੇ ਬਿਆਨ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਜਗਮੋਹਨ ਸਿੰਘ ਮਾਰਕੀਟਿੰਗ ਬੋਰਡ ਦੇ ਵਿੱਚ ਇਲੈਕਟ੍ਰੀਸ਼ੀਅਨ ਦੇ ਵਜੋਂ ਕੰਮ ਕਰਦਾ ਸੀ ਅਤੇ ਖੇਤੀਬਾੜੀ ਵੀ ਕਰਦਾ ਸੀ। ਬੀਤੀ ਰਾਤ ਲਗਭਗ 2 ਵਜੇ ਉਹ ਆਪਣੇ ਘਰੋਂ ਖੇਤਾਂ ਨੂੰ ਸਿੰਚਾਈ ਕਰਨ ਦੇ ਲਈ ਜਾ ਰਿਹਾ ਸੀ ਤਾਂ ਅਣਪਛਾਤੇ ਵਿਅਕਤੀਆਂ ਨੇ ਤੇਜ਼ਧਾਰ ਹਥਿਆਰ ਦੇ ਨਾਲ ਉਸ ਦੇ ਸਿਰ ਤੇ ਹਮਲਾ ਕਰ ਦਿੱਤਾ। ਜਦੋਂ ਉਹ ਕਾਫੀ ਦੇਰ ਤੱਕ ਘਰ ਨਹੀਂ ਪਰਤਿਆ ਤਾਂ ਪਰਿਵਾਰਕ ਮੈਂਬਰਾਂ ਨੇ ਉਸ ਦੀ ਭਾਲ ਕੀਤੀ ਅਤੇ ਉਸ ਨੂੰ ਖੇਤਾਂ ਵਿੱਚ ਖੂਨ ਦੇ ਨਾਲ ਲਥਪਥ ਹਾਲਤ ਵਿੱਚ ਪਾਇਆ। ਉਸ ਨੂੰ ਤੁਰੰਤ ਕੋਟਕਪੂਰਾ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ।
ਭਤੀਜਾ ਜੀ ਮੇਰਾ।
ਕੀ ਕੀ ਘਟਨਾ ਵਾਪਰੀ, ਕੀ ਨਾਂ ਸੀ ਮੁੰਡੇ ਦਾ ਤੇ ਕੀ
ਜਗਮੋਹਨ ਸਿੰਘ ਨਾਂ ਸੀ ਉਹਦਾ।
ਕੀ ਹੋਇਆ ਕੀ?
ਹੋਇਆ ਬਸ ਇੱਥੋਂ 3 ਵਜੇ ਪਾਣੀ ਨੂੰ ਗਿਆ ਹੈ ਤੇ ਉਹ ਗਲੀ ਟੱਪਦਾ ਸੀ, ਉੱਥੇ ਕਿਸੇ ਨੇ ਕੋਈ ਵਾਰਦਾਤ ਕਰਤੀ, ਵਾਰਦਾਤ ਕਰਕੇ ਤੇ ਉੱਥੇ ਲਿਜਾ ਸਿੱਟਿਆ ਮੋਟਰ ਤੇ ਵੀ ਇਹਨੂੰ ਕਰੰਟ ਲੱਗ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਤਾਂ ਜਦੋਂ ਇਹ ਉੱਥੇ ਡਿਊਟੀ ਕਰਦਾ ਸੀਗਾ ਦਾਣਾ ਮੰਡੀ ਦੇ ਵਿੱਚ, ਉੱਥੇ ਲਾਈਟਾਂ ਬੰਦ ਕਰ ਜਾਣਾ ਸੀ। ਉਹਨਾਂ ਨੇ ਫੋਨ ਲਾਇਆ, ਉਹਨੇ ਨਹੀਂ ਚੱਕਿਆ। ਇਹਨਾਂ ਨੇ ਫਿਰ ਬੇਟੀ ਨੇ ਜਾ ਕੇ ਦੇਖਿਆ ਉਹਦੀ ਨੇ, ਫਿਰ ਜਾ ਉਹਨੇ ਸਾਰਿਆਂ ਨੂੰ ਦੱਸਿਆ ਤੇ ਰੌਲਾ ਪਾਇਆ, ਫਿਰ ਲੈ ਕੇ ਗਏ ਆ ਰਾਜਨ ਸਿੰਘ ਜਿਹੜੇ, ਉਹ ਕਹਿੰਦੇ ਜੀ ਇਹਦੀ ਡੈਥ ਹੋਈ ਪਈ ਹੈ।
ਕਿੰਨੇ ਬੱਚੇ?
ਬੱਚੇ ਤਿੰਨ।
ਕੋਈ ਸ਼ੱਕ ਕਿਸੇ ਤੇ?
ਸ਼ੱਕ ਹੈਗਾ ਜੀ।
ਇਹਦੇ ਬੱਚੇ ਜਿਹੜੇ ਇੱਕ ਬਾਹਰ ਵੀ ਗਏ ਨੇ?
ਇੱਕ ਬੇਟੀ ਬਾਹਰ ਗਈ ਵੀ ਹੈ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਨਸਾਫ ਮਿਲਣਾ ਚਾਹੀਦਾ ਹੈ। ਜਿਹਨੇ ਕਾਰਵਾਈ ਕੀਤੀ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ।
ਇਹ ਅੱਜ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਮ੍ਰਿਤਕ ਹਾਲਤ 'ਚ ਖੇਤਾਂ ਵਿੱਚ ਮਿਲਿਆ। ਜਿਹੜਾ ਮ੍ਰਿਤਕ ਵਿਅਕਤੀ ਇਹਦਾ ਨਾਂ ਜਗਮੋਹਨ ਸਿੰਘ ਹੈ, ਪਿੰਡ ਸੰਧਵਾਂ ਦਾ ਰਹਿਣ ਵਾਲਾ। ਇਹਨਾਂ ਦਾ ਖੇਤਾਂ 'ਚ ਘਰ ਹੈ ਤੇ ਸਵੇਰੇ ਇਹਦੇ ਰਾਤ 2 ਵਜੇ ਇਹ ਪਾਣੀ ਲਾਉਣ ਗਿਆ ਘਰੋਂ ਤੇ ਸਵੇਰੇ ਜਦੋਂ ਘਰਦਿਆਂ ਨੇ ਦੇਖਿਆ ਤੇ ਇਹ ਖੇਤਾਂ ਵਿੱਚ ਮ੍ਰਿਤਕ ਹਾਲਤ 'ਚ ਪਿਆ ਸੀ। ਇਹਦੇ ਸਿਰ 'ਚ ਇੱਕ ਸੱਟ ਹੈ, ਉਹਦੀ ਪੜਤਾਲ ਕੀਤੀ ਜਾ ਰਹੀ ਹੈ। ਉਹਦੇ ਤੇ ਉਹਦੇ ਭਰਾ ਦੇ ਬਿਆਨ ਤੇ ਪਰਚਾ ਦਰਜ ਕਰਕੇ ਜਿਹੜਾ।